ਸਰ ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਟੁੱਟਕੋ ਕੀਤੀ ਜਾਦੀ ਸੀ ਇਹ ਸਾਡੇ ਕੋਲ ਇੱਕ ਕੰਪਲੇਨ ਹੋਈ ਹੈ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹਨੇ ਕੰਪਲੇਨ ਦਿੱਤੀ ਕਿ 15 ਤਰੀਕ ਨੂੰ ਰਣਜੀਤ ਅਮਨੂ ਦੇਰੇ ਵਿੱਚ ਜਾ ਰਿਹਾ ਸੀਗਾ ਜਿੱਥੇ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ ਉੱਥੇ ਉਹਦਾ ਹਸਬੈਂਡ ਲੜਕੀ ਦਾ ਜੋ ਜਿਸਦਾ ਨਾਮ ਮਨਪ੍ਰੀਤ ਹੈ ਉਹਨਿਆਂ ਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲੋਂ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅੱਜ ਉਹਨੂੰ ਤੰਗ ਕੀਤੀ ਗਈ ਕਿ ਚਿਰ ਹੈ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਹੋਈ ਕਿਤੇ ਜਾ ਕੇ ਤੂੰ ਸ਼ਿਕਾਇਤ ਕੀਤੀ ਤੇ ਤੇਰੇ ਜ਼ਬਰ ਰੇਪ ਦਾ ਪਰਚਾ ਪਾਵਾਂਗੇ ਇਹਦੇ ਵਿੱਚ ਲੜਕੀ ਦਾ ਨਾਮ ਰਵਜੋਤ ਤੇ ਲੜਕੇ ਦਾ ਨਾਮ ਦਾ ਹਸਬੰਡ ਹੈ ਮਨਪ੍ਰੀਤ ਹੈ ਦੋਨੋਂ ਜਿਹੜੇ ਹੈਗੇ ਨੇ ਸੁਲਤਾਨਪੁਰ ਨੇੜੇ ਏਰੀਆ ਦੇ ਰਹਿਣ ਵਾਲੇ ਆ ਤਾਂ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰ ਦਾ ਤੇ ਤਰ੍ਹਾਂ ਕਿਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲੈਂਟੇ ਤੇ ਰਣਜੀਤ ਵਰਧੂ ਦੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ ਉਹਦੇ ਬੰਦੇ ਨਾਲ ਬੈਠ ਜਾਂਦੀ ਹੈ ਕਿ ਉਹਦਾ ਹਸਬੰਡ ਰੋਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜ ਇੱਕ ਕੁੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਪੁਰ ਖਾਨੇ ਦੀ ਦਰਜ ਕਰਵਾਇਆ ਗਿਆ ਕਿਉਂਕਿ ਆਪਕੀ ਆਪਸ ਵਿੱਚ ਮਿਲ ਕੇ ਲੋਕਾਂ ਨੂੰ ਬਲੈਕ ਮਿਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਕੋਤਵਰੀ ਦੇ ਦੌਰਾਨ ਕੋਈ ਹੋਰ ਮਾਮਲੇ ਸਾਹਮਣੇ ਆਏ ਜਿਹਦੇ ਵਿੱਚ ਇਹਨਾਂ ਨੇ ਕੋ ਪਹਿਲਾਂ ਵੀ ਲੋਕਾਂ ਨੂੰ ਆਪਣੇ ਜੱਟ ਦਾ ਸ਼ਿਕਾਰ ਲੋਟ ਦਾ ਸ਼ਿਕਾਰ ਬਣਾਇਆ ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠਗੀਆਂ ਮਾਰੀਆਂ ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਐ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ ਇਸ ਵਾਰੀ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਉਹਨਾਂ ਨੇ ਕੰਪਲੇਨ ਦਿੱਤੀ ਕੁਈ 체ਨ ਅਤੇ ਲੋਕੇਟ ਸੀਗਾ ਜੋ ਇਹਨੂੰ ਰਵਾਇਆ ਵਾ ਸਰ ਪਤਾ ਹੀ ਪਤਾ ਨਹੀਂ ਗਿਆ ਸੀ ਜੋ ਪਤਾ ਹੀ ਨਹੀਂ ਗਿਆ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੇ ਮਾਹੌਲ ਦੇ ਵਿੱਚ ਵੀ ਪ੍ਰੋਟੈਕਸ਼ਨ ਐਂਡ ਪ੍ਰੋਪੋਰਸ਼ਨ ਬਸ ਐਸੇ ਤਰੀਕੇ ਦੇ ਨਾਲ ਜਿਵੇਂ ਵਿਅਕਤੀ ਨੇ ਇਹਨਾਂ ਨੂੰ ਕੰਪਲੇਨ ਦਿੱਤੀ ਜੇ ਤੁਹਾਡੇ ਨਾਲੇ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲ ਜਾਂ ਧੜੇ ਇਹੀ ਵਿੱਚ ਸ਼ਿਕਵਾਦਾਰ ਹੁੰਦੀ ਹੈ ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਵੇ ਕਿਉਂਕਿ ਇਸ ਤੋਂ ਹੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ ਐਸੇ ਤਰੀਕੇ ਦੀ ਜਿਸ ਨੂੰ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨੂੰ ਪਤਾ ਲੱਗਿਆ ਨੇ 10-12 ਐਹੋ ਜੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀਆਂ ਪੰਜਾਬ ਦੇ ਵਿ ਅਨਜਾਨ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣਲੇ ਤੁਸੀਂ ਲਿਫਟ ਨਾ ਲਓ